KHALAS TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਹੁਲ ਕਾਲਾ ਸਵਾਗਤ ਕਰਦਾ। ਅੱਜ ਦੀਆਂ ਹੈਡਲਾਈਨਸ ਲੈ ਕੇ ਮੈਂ ਹਾਜ਼ਰ ਹੋਇਆ, ਪਰ ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਾਂਗੇ ਅੱਜ ਦੇ ਵਿਚਾਰ ਤੇ। ਸਮੇਂ ਦੇ ਨਾਲ ਲੋਕ ਖਰੇ ਵੀ ਹੋ ਜਾਂਦੇ ਨੇ ਤੇ ਪਰੇ ਵੀ ਹੋ ਜਾਂਦੇ ਆ। ਹੁਣ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਪੰਜਾਬ ਸਮੇਤ ਉੱਤਰ ਭਾਰਤ ਦੇ 6 ਸੂਬਿਆਂ ਦੇ ਵਿੱਚ ਜ਼ੀਰੋ ਵਿਜ਼ਿਬਿਲਟੀ, ਕਈ ਉਡਾਨਾਂ ਹੋਈਆਂ ਪ੍ਰਭਾਵਿਤ। ਹਰਿਆਣਾ, ਪੰਜਾਬ 'ਚ ਸੀਤ ਲਹਿਰ ਦਾ ਅਲਰਟ, ਨਵੇਂ ਸਾਲ 'ਚ ਠੰਡ ਹੋਰ ਵਧੇਗੀ। ਹਿਮਾਚਲ ਦੇ ਵਿੱਚ ਬਰਫ਼ਬਾਰੀ ਵਿਚਾਲੇ ਨਵੇਂ ਸਾਲ ਦਾ ਜਸ਼ਨ, 30 ਤੇ 31 ਨੂੰ ਪਹਾੜਾਂ ਤੇ ਬਰਫ਼ਬਾਰੀ ਦੀ ਇਹ ਸੰਭਾਵਨਾ, 5 ਦਿਨਾਂ ਤੱਕ ਮੌਸਮ ਰਹੇਗਾ ਸਾਫ਼। ਸੈਲਾਨੀਆਂ ਦੇ ਨਾਲ ਭਰਿਆ ਹਿਮਾਚਲ ਪ੍ਰਦੇਸ਼, ਇੱਕ ਦਿਨ ਦੇ ਵਿੱਚ 65,000 ਸੈਲਾਨੀ ਰੋਹਤਾਂਗ ਤੇ 2 ਲੱਖ ਸ਼ਿਮਲਾ ਪਹੁੰਚੇ, ਹੋਟਲਾਂ ਦੇ ਕਮਰੇ ਐਡਵਾਂਸ ਹੀ ਬੁੱਕ। 24 ਘੰਟਿਆਂ 'ਚ ਕਰੋਨਾ ਦੇ 707 ਨਵੇਂ ਕੇਸ ਕੀਤੇ ਗਏ ਦਰਜ, ਦੇਸ਼ ਭਰ ਦੇ ਵਿੱਚ ਐਕਟਿਵ ਕੇਸਾਂ ਦੀ ਗਿਣਤੀ 4000 ਤੋਂ ਹੋਈ ਪਾਰ। JN1 variant ਦੇ 63 ਮਾਮਲੇ, ਮਹਾਰਾਸ਼ਟਰ ਦੇ ਵਿੱਚ ਕਰੋਨਾ ਦੇ 50 ਕੁੱਲ ਕੇਸ ਹੋਏ, JN1 variant ਦੇ 9 ਮਰੀਜ਼ ਆਏ ਸਾਹਮਣੇ, ਮਹਾਰਾਸ਼ਟਰ ਦੇ ਮੰਤਰੀ ਵੀ ਹੋਏ ਕਰੋਨਾ ਪੋਜ਼ਿਟਿਵ। ਅੱਜ ਸ਼ੁਰੂ ਹੋਣਗੇ ਸ਼ਹੀਦੀ ਸਮਾਗਮ, 26 ਦਸੰਬਰ 11 ਪੋਹ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਦਾ ਹੈ ਪਹਿਲਾ ਦਿਨ। ਫਤਿਹਗੜ੍ਹ ਸਾਹਿਬ ਦੇ ਵਿੱਚ ਪ੍ਰਸ਼ਾਸਨ ਤੇ ਐਸਜੀਪੀਸੀ ਵੱਲੋਂ ਕੀਤੇ ਗਏ ਪੁਖਤਾ ਪ੍ਰਬੰਧ। 28 ਦਸੰਬਰ ਨੂੰ ਪੰਜਾਬ 'ਚ ਹੋਵੇਗੀ ਛੁੱਟੀ, shaheedi jor mela ਦੇ ਕਾਰਨ ਪੰਜਾਬ ਸਰਕਾਰ ਨੇ ਲਿਆ ਫੈਸਲਾ, ਸਾਰੇ ਸਕੂਲ ਦਫ਼ਤਰ ਰਹਿਣਗੇ ਬੰਦ, ਨੋਟੀਫਿਕੇਸ਼ਨ ਹੋਇਆ ਜਾਰੀ। ਫਤਿਹਗੜ੍ਹ ਸਾਹਿਬ ਦੇ ਵਿੱਚ 3 ਦਿਨ ਬੰਦ ਰਹਿਣਗੇ ਸ਼ਰਾਬ ਦੇ ਠੇਕੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਸਰਕਾਰ ਨੇ ਲਿਆ ਫੈਸਲਾ, ਹੋਟਲਾਂ ਦੇ ਬੀਅਰ ਬਾਰ ਵੀ ਨਹੀਂ ਖੁੱਲਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸ਼੍ਰੋਮਣੀ ਕਮੇਟੀ ਨੂੰ ਹੁਕਮ, ਗਿਆਨੀ ਰਘਵੀਰ ਸਿੰਘ ਨੇ ਕਿਹਾ, gurdev singh kaunke ਦੇ ਕਾਤਲਾਂ ਖਿਲਾਫ ਦਰਜ ਕਰਵਾਓ FIR, ਇਹ ਨਸਲਕੁਸ਼ੀ ਦੀ ਘਿਨਾਉਣੀ ਹੈ ਮਿਸਾਲ ਤੇ ਮਿਸਾਲੀ ਸਜ਼ਾ ਹੀ ਮਿਲੇ। manjit singh GK ਦੀ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ, 2019 ਦੇ ਵਿੱਚ ਪਾਰਟੀ ਚੋਂ ਕੱਢਿਆ ਗਿਆ ਸੀ, ਆਪਣੀ ਜਾਗੋ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਵਿੱਚ ਕੀਤਾ ਰਲੇਵਾਂ। manjit singh GK ਦੀ ਅਕਾਲੀ ਦਲ 'ਚ ਸ਼ਮੂਲੀਅਤ ਤੇ ਸੁਖਬੀਰ ਸਿੰਘ ਬਾਦਲ ਨੇ ਬਾਕੀਆਂ ਨੂੰ ਕੀਤੀ ਅਪੀਲ, ਕਿਹਾ ਪੰਥ ਦੀ ਮਜ਼ਬੂਤੀ ਦੇ ਲਈ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਹੀ ਜ਼ਰੂਰੀ। ਕਾਂਗਰਸ ਪੰਜਾਬ ਇੰਚਾਰਜ ਬਦਲਦੇ ਹੀ ਨਵਜੋਤ ਸਿੰਘ ਸਿੱਧੂ ਹੋਏ ਸਰਗਰਮ, ਕੇਜਰੀਵਾਲ ਤੇ ਸਾਧਿਆ ਨਿਸ਼ਾਨਾ, ਕਿਹਾ ਇਮਾਨਦਾਰੀ ਦਾ ਦਾਅਵਾ ਕਰਨ ਵਾਲੇ ਸ਼ਰਾਬ ਚੋਰੀ 'ਚ ਫਸੇ ਹੋਏ, ਜ਼ੀਰੇ ਨੂੰ ਕਿਹਾ ਮੇਰਾ ਛੋਟਾ ਭਰਾ। ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਦਵਿੰਦਰ ਯਾਦਵ ਦਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਤੇ ਆਇਆ ਬਿਆਨ, ਕਿਹਾ ਸਥਾਨਕ ਪਾਰਟੀ ਵਰਕਰਾਂ ਤੇ ਲੀਡਰਾਂ ਦੇ ਨਾਲ ਗੱਲਬਾਤ ਕਰਕੇ ਲਵਾਂਗਾ ਫੈਸਲਾ। ਪੰਜਾਬ ਸਰਕਾਰ ਨੇ ਘੋੜਾ ਮੰਡੀ ਤੇ ਲਗਾਇਆ ਬੈਨ, ਗਲੈਂਡਰ ਨਾਂ ਦੀ ਬਿਮਾਰੀ ਫੈਲਣ ਦੇ ਡਰੋਂ ਲਿਆ ਗਿਆ ਫੈਸਲਾ।
ਨਹਿਰ ਦੇ ਵਿੱਚ ਪਾੜ ਪੈਣ ਦੇ ਨਾਲ ਜਲਮਗਨ ਹੋਇਆ ਮਕਾਨ ਤੇ ਖੇਤ। ਅਬੋਹਰ ਦੇ ਕਿੱਕਰ ਖੇੜਾ ਨੇੜੇ ਮਲੂਕਪੁਰ ਮਾਈਨਰ ਦੇ ਵਿੱਚ ਪਿਆ ਸੀ ਪਾੜ। ਮੋਗਾ 'ਚ ਪੰਜ ਵਾਹਨਾਂ ਦੀ ਜ਼ਬਰਦਸਤ ਟੱਕਰ, ਧੁੰਦ ਦੇ ਕਾਰਨ ਦੋ ਥਾਵਾਂ ਤੇ ਹੋਏ ਹਾਦਸੇ, ਇੱਥੇ ਚਾਰ ਲੋਕੀ ਹੋਏ ਜ਼ਖਮੀ। ਐਂਬੂਲੈਂਸ ਨੇ ਟਰੈਕਟਰ ਟਰਾਲੀ ਨੂੰ ਵੀ ਮਾਰੀ ਟੱਕਰ। ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਿਆਸ ਪੁਲ ਤੇ 10 ਵਾਹਨਾਂ ਦੀ ਹੋਈ ਟੱਕਰ, ਸੀਮਿੰਟ ਦਾ ਭਰਿਆ ਟਰੱਕ 40 ਫੁੱਟ ਹੇਠਾਂ ਡਿੱਗਿਆ। ਧੰਨੋਵਾਲੀ ਫਾਟਕ ਨੇੜੇ ਕਾਰ ਤੇ ਮਿੰਨੀ ਟਰੱਕ ਦੇ ਵਿਚਾਲੇ ਹੋਈ ਟੱਕਰ 'ਚ ਇੱਕ ਦੀ ਹੋਈ ਮੌਤ। ਪਟਿਆਲਾ 'ਚ ਟਰੱਕ ਦੇ ਨਾਲ ਬਾਈਕ ਦੀ ਹੋਈ ਜ਼ਬਰਦਸਤ ਟੱਕਰ, ਤਿੰਨ ਜਣਿਆਂ ਦੀ ਮੌਤ, ਇੱਕ ਗੰਭੀਰ ਜ਼ਖਮੀ, ਲਾਸ਼ਾਂ ਪੋਸਟਮਾਰਟਮ ਦੇ ਲਈ ਭੇਜੀਆਂ। ਜਲੰਧਰ ਦੇ ਵਿੱਚ 34 ਥਾਵਾਂ ਤੇ ਬਣਾਏ ਜਾਣਗੇ ਵੈਂਡਿੰਗ ਜ਼ੋਨ, 7211 ਸਟਰੀਟ ਵੈਂਡਰਾਂ ਨੂੰ ਕੀਤਾ ਜਾਵੇਗਾ ਸ਼ਿਫਟ। ਬਸਤੀ ਬਾਵਾ ਖੇਲ ਦੇ ਵਿੱਚ ਸਭ ਤੋਂ ਵੱਡਾ ਜ਼ੋਨ ਬਣਾਇਆ ਜਾਏਗਾ। ਗੋਗਾ ਮੇੜੀ ਹੱਤਿਆਕਾਂਡ ਦੇ ਮਾਸਟਰਮਾਈਂਡ ਸੰਪਤ ਨਹਿਰਾ ਨੂੰ ਕਤਲ ਦਾ ਡਰ, ਪਤਨੀ ਹਾਈਕੋਰਟ ਪਹੁੰਚੀ, ਕਿਹਾ ਰਾਜਸਥਾਨ ਦੇ ਵਿੱਚ ਉਸ ਦੀ ਜਾਨ ਨੂੰ ਖਤਰਾ, ਪੁਲਿਸ ਜੇਕਰ ਪੁੱਛ ਪੜਤਾਲ ਕਰਨਾ ਚਾਹੁੰਦੀ ਹੈ ਤਾਂ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਕਰੇ। ਮੱਧ ਪ੍ਰਦੇਸ਼ ਦੇ ਵਿੱਚ ਕੈਬਨਿਟ ਦੇ ਅੰਦਰ ਕੀਤਾ ਗਿਆ ਵੱਡਾ ਫੇਰਬਦਲ, 28 ਮੰਤਰੀਆਂ ਨੇ ਚੁੱਕੀ ਸਹੁੰ। ਸ਼ਿਵਰਾਜ ਸਿੰਘ ਚੌਹਾਨ ਸਰਕਾਰ ਦੇ ਸਿਰਫ 6 ਮੰਤਰੀਆਂ ਨੂੰ ਹੀ ਮਿਲੀ ਥਾਂ, 10 ਦੀ ਕੀਤੀ ਗਈ ਛੁੱਟੀ। ਵਿਜੇ ਵਰਗੀਆ, ਪ੍ਰਹਿਲਾਦ ਸਮੇਤ 18 ਕੈਬਨਿਟ ਮੰਤਰੀ। ਕਲਿਆਣ ਬੈਨਰਜੀ ਨੇ ਫਿਰ ਕੀਤੀ ਉਪ ਰਾਸ਼ਟਰਪਤੀ ਧਨਖੜ ਦੀ ਨਕਲ, ਬੰਗਾਲ ਦੇ ਵਿੱਚ ਕਿਹਾ ਮਿਮਿਕਰੀ ਕਰਨਾ ਮੇਰਾ ਮੌਲਿਕ ਅਧਿਕਾਰ, ਹਜ਼ਾਰ ਵਾਰ ਕਰਾਂਗਾ। ਨਿਊਜ਼ ਕਲਿੱਕ ਦਾ HR head ਬਣ ਸਕਦਾ ਸਰਕਾਰੀ ਗਵਾਹ, ਅਦਾਲਤ ਨੂੰ ਕਿਹਾ ਮੇਰੇ ਕੋਲ ਜ਼ਰੂਰੀ ਹੈ ਜਾਣਕਾਰੀ, ਪੁਲਿਸ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ। ਹਾਫਿਜ਼ ਸਈਦ ਦਾ ਪੁੱਤਰ ਲੜੇਗਾ ਚੋਣ, ਲਾਹੌਰ ਤੋਂ ਨੈਸ਼ਨਲ ਅਸੈਂਬਲੀ ਚੋਣਾਂ ਦੇ ਲਈ ਨਾਮਜ਼ਦਗੀ ਕੀਤੀ ਦਾਖਲ। ਭਾਰਤ ਆਉਣ ਵਾਲੇ ਜਹਾਜ਼ ਤੇ ਹਮਲੇ ਦੀ ਜਾਂਚ ਕਰੇਗੀ ਇੰਡੀਅਨ ਨੇਵੀ, ਅਮਰੀਕਾ ਦਾ ਦਾਅਵਾ, ਡਰੋਨ ਈਰਾਨ ਤੋਂ ਲਾਂਚ ਕੀਤਾ ਗਿਆ। 300 ਭਾਰਤੀਆਂ ਵਾਲਾ ਜਹਾਜ਼ ਅੱਜ ਪਹੁੰਚੇਗਾ ਮੁੰਬਈ, 3 ਦਿਨਾਂ ਦੀ ਹਿਰਾਸਤ ਤੋਂ ਬਾਅਦ ਕੀਤਾ ਗਿਆ ਰਿਹਾਅ। ਇਹਨਾਂ ਦੇ ਵਿੱਚੋਂ 10 ਲੋਕਾਂ ਨੇ ਫਰਾਂਸ ਤੋਂ ਮੰਗੀ ਸੀ ਸ਼ਰਨ। ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।